ਇੱਕ ਵਾਰ ਫਿਰ ਅਕਾਲੀ ਦਾ ਹੋਕਾ ਲੈ ਕੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੁਬਾਰਾ ਚੋਣ ਮੈਦਾਨ ਦੇ ਵਿੱਚ ਬਲਦੇਵ ਸਿੰਘ ਧੁੰਨ ਨੂੰ ਵਾਰਡ ਨੰਬਰ 52 ਦੇ ਵਿੱਚ ਉਤਾਰਿਆ ਗਿਆ। ਜੇ ਗੱਲ ਕਰੀਏ ਤਾਂ ਇਸ ਵਾਰ ਨਗਰ ਨਿਗਮ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ ਵਿੱਚ ਉਤਾਰੇ ਗਏ ਨੇ, ਜਿਸ ਦੇ ਵਿੱਚ ਵਾਰਡ 52 ਦੇ ਵਿੱਚੋਂ ਬਲਦੇਵ ਸਿੰਘ ਧੁੰਨ ਜੋ ਕਿ ਆਪਣਾ ਪ੍ਰਚਾਰ ਡੋਰ ਟੂ ਡੋਰ ਕਰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਹਰ ਘਰ ਦੇ ਵਿੱਚ ਇੱਕ ਹੀ ਹੋਕਾ ਲਗਾਇਆ ਜਾ ਰਿਹਾ ਕਿ ਇਸ ਵਾਰ ਫਿਰ ਅਕਾਲੀ ਸਰਕਾਰ, ਕਿਉਂਕਿ ਜੇ ਗੱਲ ਕਰੀਏ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਜਿੰਨਾ ਵੀ ਹੱਕਾਂ ਦੀ ਗੱਲ ਕੀਤੀ ਤਾਂ ਅਕਾਲੀਆਂ ਨੇ ਕੀਤੀ ਹੈ। ਜੇ ਗੱਲ ਕਰੀਏ ਪੰਜਾਬ ਦੇ ਪਾਣੀਆਂ ਦੀ, ਚਾਹੇ ਨਸ਼ਿਆਂ ਦਾ ਮੁੱਦਾ ਹੋਵੇ, ਚਾਹੇ ਪਾਣੀ ਦਾ ਮੁੱਦਾ ਹੋਵੇ, ਕਿਸਾਨਾਂ ਦਾ ਮੁੱਦਾ ਹੋਵੇ, ਤਾਂ ਜਿਹੜੇ ਕਿ ਅਕਾਲੀ ਸਰਕਾਰ ਸਮੇਂ ਉਹ ਜਿਹੜਾ ਕਿ ਉਠਾਇਆ ਗਿਆ ਸੀ। ਇੱਕ ਅਕਾਲੀ ਸਰਕਾਰ ਹੀ ਸੀ ਜਿਹਨੇ ਕਿ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ। ਸੋ ਦੁਬਾਰਾ ਮੁੜ ਸੁਰਜੀਤ ਹੋਣ ਜਾ ਰਿਹਾ ਇਸ ਵਾਰ, ਤੇ ਇਹ ਛੋਟਾ ਜਿਹਾ ਜਿਹੜਾ ਕਿ ਬੂਟਾ ਲਗਾਇਆ ਗਿਆ ਦੁਬਾਰਾ, ਤੇ ਇਸ ਨੂੰ ਜਿਹੜਾ ਕਿ ਕਰਨ ਦੇ ਲਈ ਇਸ ਵਾਰ ਨਗਰ ਨਿਗਮ ਚੋਣਾਂ ਦੇ ਵਿੱਚ ਬਲਦੇਵ ਸਿੰਘ ਧੁੰਨ ਜੋ ਕਿ ਵਾਰਡ 52 ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਵਜੋਂ ਚੋਣ ਉਮੀਦਵਾਰ ਦੇ ਤੌਰ ਤੇ ਮੈਦਾਨ ਵਿੱਚ ਉਤਰੇ ਨੇ। ਸੋ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਹਰ ਘਰ ਦੇ ਵਿੱਚ ਹੋਕਾ ਦਿੱਤਾ ਜਾ ਰਿਹਾ। ਸੋ ਗੱਲਬਾਤ ਜ਼ਰੂਰ ਕਰਾਂਗੇ ਬਲਦੇਵ ਸਿੰਘ ਧੁੰਨ ਜੀ ਨਾਲ। ਵਾਹਿਗੁਰੂ ਖਾਲਸਾ ਵੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਾਰ ਫਿਰ ਅਕਾਲੀ, ਦੁਬਾਰਾ ਅਕਾਲੀ ਸਰਕਾਰ ਲੋਕ ਵੀ ਚਾਹੁੰਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਮੌਕਾ ਮਿਲੇ?
ਭਾਜੀ, ਅਸੀਂ ਡੋਰ ਟੂ ਡੋਰ ਜਾ ਰਹੇ ਹਾਂ ਵਾਰਡ 52 ਦੇ ਵਿੱਚ। ਲੋਕਾਂ ਦਾ ਐਡਾ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਕਿ ਜੋ ਅਕਾਲੀ ਦਲ ਸਰਕਾਰ ਵੇਲੇ ਸਹੂਲਤਾਂ ਮਿਲੀਆਂ ਸੀ ਨਾ, ਝਾੜੂ ਵਾਲਿਆਂ ਨੇ ਤੇ ਸਭ ਖਤਮ ਕਰਤੇ। ਇਹ ਤੋਂ ਪਹਿਲਾਂ ਕਾਂਗਰਸ ਰਹੀ, ਉਹਨਾਂ ਖਤਮ ਕਰਤੀਆਂ ਅੱਧੀਆਂ, ਦੂਜੀਆਂ ਨਾ ਕਰਤੀਆਂ। ਜਾਣੀ ਕਿ ਜੋ ਬਾਦਲ ਸਾਹਿਬ ਨੇ ਪੰਜਾਬ ਵਾਸਤੇ ਕੀਤਾ ਸੀ ਨਾ ਜੀ, ਕੋਈ ਸਰਕਾਰ ਨਹੀਂ ਕਰ ਸਕੀ। ਪੰਜ ਵਾਰੀ ਸੀਐਮ ਰਹੇ ਪ੍ਰਕਾਸ਼ ਸਿੰਘ ਬਾਦਲ, ਹੁਣ ਸਰਦਾਰ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਮਾਝੇ ਦੇ ਜਰਨੈਲ, ਉਹਨਾਂ ਦਾ ਆਸ਼ੀਰਵਾਦ ਸਦਕਾ ਮੈਂ 52 ਨੰਬਰ ਵਾਰਡ ਚੋਂ ਇਲੈਕਸ਼ਨ ਲੜ ਰਿਹਾ। ਔਰ ਜਦੋਂ ਅਸੀਂ ਵਾਰਡ 'ਚ ਉਤਰੇ ਆ ਨਾ, ਘਰੋਂ ਘਰੀ ਜਾਣਾ ਚਾਲੂ ਕੀਤਾ, ਲੋਕਾਂ ਦਾ ਉਤਸ਼ਾਹ ਤੇ ਲੋਕਾਂ ਨੂੰ ਚਾਅ ਚੜਿਆ ਕਿ ਠੀਕ ਹੈ, ਅਕਾਲੀ ਦਲ ਚੱਲਿਆ ਤੇ ਅਕਾਲੀ ਦਲ ਨੂੰ ਸੁਰਜੀਤ ਕਰਨਾ। ਜਿਵੇਂ ਮੇਰਾ ਵਾਅਦਾ ਸੰਗਤ ਨੂੰ 52 ਨੰਬਰ ਵਾਰਡ ਨੂੰ ਕਿ ਜਿਵੇਂ ਅਕਾਲੀ ਦਲ ਸਰਕਾਰ ਵੇਲੇ ਪਹਿਲਾਂ ਸਹੂਲਤਾਂ ਸੀ, ਸ਼੍ਰੋਮਣੀ ਅਕਾਲੀ ਦਲ ਦੀ ਕਾਰਪੋਰੇਸ਼ਨ ਦੀ ਸੀਟ ਜਿੱਤ ਕੇ ਆਪਾਂ ਮਜੀਠੀਆ ਸਾਹਿਬ ਦੀ ਝੋਲੀ ਪਾਉਣੀ ਆ। ਦੁਬਾਰਾ ਫਿਰ ਉਵੇਂ ਹੀ ਗਲੀ ਗਲੀ, ਘਰ ਘਰ ਅਕਾਲੀ ਦਲ ਦੀ ਪੂਰੀ ਬੱਲੇ ਬੱਲੇ ਕਰਾਵਾਂਗੇ।
ਪਰ ਵਿਰੋਧੀ ਤਾਂ ਕਹਿੰਦੇ ਨੇ ਅਕਾਲੀ ਦਲ ਦੁਬਾਰਾ ਆ ਹੀ ਨਹੀਂ ਸਕਦਾ।
ਨਹੀਂ ਨਹੀਂ, ਇਹ ਸੋਚ ਆ ਵਿਰੋਧੀਆਂ ਦੀ, ਕਿਉਂਕਿ ਵਿਰੋਧੀ ਝੂਠ ਬਹੁਤ ਮਾਰਦੇ। ਉਹ ਜੋ ਵਿਰੋਧੀਆਂ ਨੂੰ ਜੋ ਦਿੱਲੀ ਤੋਂ ਕਿਹਾ ਜਾਂਦਾ, ਉਹ ਵਿਰੋਧੀ ਉਹੀ ਬੋਲ ਦਿੰਦੇ। ਜਿਹੜੀ ਅਕਾਲੀ ਦਲ ਦੀ ਸਰਕਾਰ ਹੈ ਨਾ, ਅਕਾਲੀ ਦਲ ਆ, ਇਹ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਖੇਤਰੀ ਪਾਰਟੀ। ਹਰ ਵਕਤ ਕਿਸੇ ਤੇ ਵੀ ਅੱਜ ਮੁਸ਼ਕਲ ਪੈ ਜਾਵੇ, ਅਕਾਲੀ ਦਲ ਖੜਦਾ। ਕਿਸੇ ਦੀ ਪੱਗ ਲਹਿ ਜਾਵੇ ਬੰਬੇ, ਕਲਕੱਤੇ, ਕਿਤੇ ਵੀ, ਸਿੱਖ ਦੀ ਹੋ ਜੇ, ਕਿਸੇ ਦੀ ਹੋ ਜੇ, ਜਿਹੜਾ ਪੰਜਾਬ ਦਾ ਪੁੱਤ ਆ, ਅਕਾਲੀ ਦਲ ਉਹਦੇ ਪਿੱਛੇ ਖੜਦਾ ਹਰ ਵਕਤ। ਇਸ ਕਰਕੇ ਅਕਾਲੀ ਦਲ ਨੂੰ ਲੋਕ ਦਿਲੋਂ ਚਾਹੁੰਦੇ ਆ। ਜਿੰਨੀਆਂ ਸਹੂਲਤਾਂ ਅਕਾਲੀ ਦਲ ਨੇ ਦਿੱਤੀਆਂ, ਕਣਕ ਦਿੱਤੀ, ਸ਼ਗਨ ਸਕੀਮ ਦਿੱਤੀ, ਔਰ ਕੋਈ ਵੀ ਮੰਨ ਲਓ ਤੁਸੀਂ ਸਹੂਲਤ ਗਰੀਬ ਨੂੰ ਦਿੱਤੀ ਆ, ਹਰ ਸਰਕਾਰ ਨੇ ਘੱਟ ਕੀਤੀ ਹੈ, ਲੇਕਿਨ ਵਾਧਾ ਕੋਈ ਨਹੀਂ ਕੀਤਾ।
ਸਾਡੀ ਨਕਲ ਮਾਰ ਕੇ ਵੋਟਾਂ ਲੈ ਕੇ ਮੁੜ ਕੇ ਉਹੀ ਗਰੀਬਾਂ ਨੂੰ ਦਿੱਤੀਆਂ ਸਹੂਲਤਾਂ ਇਹਨਾਂ ਨੇ ਕੱਟ ਦਿੱਤੀਆਂ। ਇਸ ਕਰਕੇ ਸੰਗਤ ਬਹੁਤ ਦੁਖੀ ਆ ਝੂਠਾਂ ਤੋਂ, ਕਾਂਗਰਸ ਤੋਂ ਵੀ ਔਰ ਆਮ ਆਦਮੀ ਤੋਂ ਵੀ। ਇਸ ਕਰਕੇ ਮੈਨੂੰ ਸੰਗਤ ਦਾ ਬਹੁਤ ਵੱਡਾ ਆਸ਼ੀਰਵਾਦ ਮਿਲ ਰਿਹਾ ਹੈ ਤੇ ਮੈਂ ਘਰੋਂ ਘਰ ਜਾ ਰਿਹਾ ਸੰਗਤ ਦੇ, ਮਾਤਾਵਾਂ, ਮੇਰੇ ਬਜ਼ੁਰਗ, ਮੇਰੇ ਛੋਟੇ ਵੀਰ ਸਾਰੇ ਮੈਨੂੰ ਆਸ਼ੀਰਵਾਦ ਦੇ ਰਹੇ ਆ।
ਕਿਵੇਂ ਦਾ ਹੁੰਗਾਰਾ? ਕਿਉਂਕਿ ਦੇਖਿਆ ਗਿਆ ਤੁਸੀਂ ਡੋਰ ਟੂ ਡੋਰ ਕਰ ਰਹੇ ਸੀ ਔਰ ਲੋਕ ਤੁਹਾਨੂੰ ਖੁਸ਼ ਹੋ ਕੇ ਮਿਲ ਰਹੇ ਸੀ।
ਆਪ ਜੀ ਦੇ ਸਾਹਮਣੇ ਜੀ ਆਪਾਂ ਰੂਪਨਗਰ ਦੇ ਵਿੱਚ ਜਾ ਰਹੇ ਹਾਂ, ਆਪ ਜੀ ਨਾਲ ਸੀ, ਕਿੰਨਾ ਪਿਆਰ ਸੰਗਤ ਬੂਹਾ ਖੋਲ ਕੇ ਪਿਆਰ ਦੇ ਰਹੀ, ਹੱਥ ਜੋੜ ਰਹੇ ਆ ਕਿ ਆਪਾਂ ਤੁਹਾਡੇ ਨਾਲ, ਸੀਸਾਂ ਦੇ ਰਹੀਆਂ ਮਾਤਾਵਾਂ। ਤੇ ਮੈਨੂੰ ਆਸ ਆ 52 ਨੰਬਰ ਸੰਗਤ ਤੇ ਕਿ ਜ਼ਰੂਰ ਸੀਟ ਜਿੱਤ ਕੇ ਆਪਾਂ ਆਪਣਾ ਬਾਦਲ ਸਾਹਿਬ ਦੀ ਝੋਲੀ ਪਾਵਾਂਗੇ।
ਬਿਲਕੁਲ ਜੀ, ਜੇ ਗੱਲ ਕਰੀਏ ਤਾਂ ਜਿਵੇਂ ਦੇ ਅਕਾਲੀ ਦਲ ਵੇਲੇ ਲੋਕਾਂ ਨੇ ਰਾਜ ਕੀਤਾ, ਲੋਕਾਂ ਨੇ ਖੁਸ਼ੀਆਂ ਮਾਣੀਆਂ, ਉਹ ਦੁਬਾਰਾ ਮੁੜ ਕੇ ਮਿਲੀਆਂ ਨਹੀਂ, ਪਰ ਹੁਣ ਦੁਬਾਰਾ ਫਿਰ ਅਕਾਲੀ ਦਲ ਆ ਰਿਹਾ। ਕੀ ਚਾਹੁੰਦੇ ਹੋ ਕਿ ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਦੁਬਾਰਾ ਆਵੇ?
ਨਹੀਂ, ਬਿਲਕੁਲ ਜੀ, ਲੋਕ ਚਾਹੁੰਦੇ ਨੇ ਅਕਾਲੀ ਦਲ ਆਵੇ, ਕਿਉਂਕਿ ਇੱਕ ਵਾਰੀ ਮੌਕਾ ਜ਼ਰੂਰ ਦੇਣਾ ਚਾਹੀਦਾ ਹੈਗਾ। ਅਤੇ ਮੈਂ ਸਮਝਦਾ ਹੈਗਾ ਕਿ ਇਹ ਉਹ ਸਮਾਂ ਹੈਗਾ ਕਿ ਸਾਨੂੰ ਸ਼ੁਰੂਆਤ ਕਰਨੀ ਚਾਹੀਦੀ, ਸਾਨੂੰ ਰਲ ਮਿਲ ਕੇ ਕਿ ਅਕਾਲੀ ਦਲ ਨੂੰ ਇੱਕ ਵਾਰੀ ਫਿਰ ਮੌਕਾ ਦਿਓ ਸਟੈਂਡ ਹੋਣ ਦਾ, ਆਪਣੇ ਪੈਰਾਂ 'ਤੇ ਖੜ੍ਹੇ ਹੋਵੇ। ਖੇਤਰੀ ਪਾਰਟੀ ਹੈਗੀ ਹੈ, ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ। ਅਤੇ ਮੈਂ ਸਾਰਿਆਂ ਨੂੰ ਕਹੂੰਗਾ, ਹੁੰਗਾਰਾ ਭਰ ਕੇ ਕਹੂੰਗਾ ਕਿ ਅਕਾਲੀ ਦਲ ਦੇ ਨਾਲ ਵੋਟ ਪਾਓ, ਚੋਣ ਨਿਸ਼ਾਨ ਤੱਕੜੀ 'ਤੇ ਆਪਣੀ ਮੋਹਰ ਲਾਓ। ਬਹੁਤ ਬਹੁਤ ਤੁਹਾਡਾ ਧੰਨਵਾਦ।
ਜੇ ਗੱਲ ਕਰੀਏ ਤਾਂ ਅਕਾਲੀ ਦਲ ਜਿਹੜੀ ਕਿ ਇੱਕ ਲਹਿਰ ਉਪਜੀ ਸੀ, ਜਿਨ੍ਹਾਂ ਨੇ ਜੇਲ੍ਹਾਂ ਵੀ ਕੱਟੀਆਂ ਔਰ ਪੰਜਾਬ ਦੇ ਹੱਕਾਂ ਦੀ ਵੀ ਗੱਲ ਕੀਤੀ ਹੈ ਤੇ ਦੁਬਾਰਾ ਫਿਰ ਮੁੜ ਸੁਰਜੀਤ ਹੋਣਾ ਚਾਹੁੰਦੀ ਹੈ। ਲੋਕਾਂ ਨੂੰ ਕਈ ਨਵੀਂ ਜਨਰੇਸ਼ਨ ਨੂੰ ਇਸ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਅਕਾਲੀ ਦਲ ਆਇਆ ਕਿਵੇਂ। ਅਕਾਲੀ ਦਲ ਇੱਕ ਸਿੱਖਾਂ ਦੀ ਪਾਰਟੀ ਸੀ ਜਿਹੜੀ ਕਿ ਪੰਜਾਬ ਨੂੰ ਦੇ ਹੱਕਾਂ ਦੀ ਗੱਲ ਕਰਦੀ ਰਹੀ ਹੈ।
ਦੇਖੋ ਜੀ, ਅਕਾਲੀ ਦਲ ਜਿਹੜੀ ਹੈਗੀ ਹੈ ਸ਼ੁਰੂ ਤੋਂ ਹੀ ਸਿੱਖਾਂ ਦੀ ਸਰਮੌਰ ਜਿਹੜੀ ਹੈਗੀ ਹੈ ਜਥੇਬੰਦੀ, ਅਕਾਲੀ ਦਲ ਨਾਲ ਉਹਨਾਂ ਦੇ ਰਿਹਾ ਸੰਬੰਧ ਰਹੇ ਨੇ। ਸ਼ੁਰੂ ਤੋਂ ਹੀ ਅਕਾਲੀ ਦਲ ਦਾ ਬਹੁਤ ਸਹਿਯੋਗ ਰਿਹਾ ਹੈਗਾ ਹਰ ਚੀਜ਼ ਵਿੱਚ, ਸਿੱਖਾਂ ਨੂੰ ਉੱਪਰ ਲੈ ਕੇ ਜਾਣ ਵਿੱਚ। ਮੈਂ ਸਮਝਦਾ ਹੈਗਾ ਕਿ ਅਕਾਲੀ ਦਲ ਨੂੰ ਫੇਰ ਇੱਕ ਵਾਰੀ ਜ਼ਰੂਰ ਮੌਕਾ ਦਿਓ ਤਾਂ ਕਿ ਇਹ ਸਟੈਂਡ ਹੋਵੇ। ਅਤੇ ਇਹ ਖੇਤਰੀ ਪਾਰਟੀ ਹੈਗੀ ਹੈ ਪੰਜਾਬ ਸਰਕਾਰ ਦੀ। ਜੋ ਅਕਾਲੀ ਦਲ ਨੇ ਕੀਤਾ ਹੈਗਾ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਆਉਣ ਵਾਲੇ ਜਾਂ ਪਿਛੋਕੜ ਕਿਸੇ ਸਮੇਂ 'ਚ ਕਿਸੇ ਨੇ ਕੋਈ ਕੀਤਾ ਹੋਵੇ। ਹੁਣ ਕਿਸਾਨਾਂ ਦਾ ਮੁੱਦਾ ਲੈ ਲਓ, ਹੁਣ ਦੇਖੋ ਜੀ ਇੰਨਾ ਸਮਾਂ ਹੋ ਗਿਆ ਸਾਡਾ, ਇੰਨਾ ਸਮਾਂ ਹੋ ਗਿਆ ਜੀ ਅਸੀਂ ਬਾਰਡਰਾਂ 'ਤੇ ਬੈਠੇ ਹੋਏ ਹਾਂ, ਕਿਸੇ ਨੇ ਸਾਡਾ ਸਹਿਯੋਗ ਨਹੀਂ ਦਿੱਤਾ। ਸਾਡੇ ਜਿਹੜੇ ਅਕਾਲੀ ਵਰਕਰ ਨੇ, ਅਕਾਲੀ ਜਿਹੜੇ ਸਰਕਾਰ ਹੈਗੇ, ਉਹਨਾਂ ਦੇ ਹਜੇ ਵੀ ਨਾਲ ਉੱਥੇ ਸਹਿਯੋਗ ਦੇ ਰਹੇ ਨੇ ਉਹਨਾਂ ਨੂੰ। ਪਿੱਛੇ ਵੀ, ਹੁਣ ਪਿੱਛੇ ਵੀ 2-4 ਦਿਨ ਪਹਿਲੇ ਵੀ ਆਪਣਾ ਹੋਇਆ, ਉੱਥੇ ਗਏ ਨੇ ਸਾਰੇ ਸਾਰੇ, ਉਹਨਾਂ ਨੇ ਸਾਥ ਦਿੱਤਾ ਹੈਗਾ। ਅਤੇ ਮੈਂ ਸਮਝਦਾ ਇੱਕ ਵਾਰੀ ਫਿਰ ਮੌਕਾ ਦਿਓ, ਅਸੀਂ ਸੈਂਟਰ ਤੱਕ ਇਹਨਾਂ ਨੂੰ ਉੱਪਰ ਤੱਕ ਲੈ ਕੇ ਜਾਈਏ, ਇੱਕ ਵਾਰੀ ਵਜੂਦ ਬਣਾਈਏ ਸ਼੍ਰੋਮਣੀ ਅਕਾਲੀ ਦਲ ਦਾ। ਅਤੇ ਸਾਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਸਰਕਾਰ ਨੂੰ, ਇਸ ਸਾਰੇ ਸੰਗਤ ਨੂੰ।
ਵਾਰਡ 52 ਦੇ ਲੋਕਾਂ ਨੂੰ, ਕਿਉਂਕਿ ਤੁਸੀਂ ਬਲਦੇਵ ਸਿੰਘ ਧੁੰਨ ਦੇ ਲਈ ਡੋਰ ਟੂ ਡੋਰ ਪ੍ਰਚਾਰ ਕੀਤਾ ਔਰ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਸੀ, ਲੋਕ ਬੜੇ ਖਿੜੇ ਮੱਥੇ ਨਾਲ ਤੁਹਾਨੂੰ ਮਿਲ ਰਹੇ ਸੀ, ਕਿਵੇਂ ਦਾ ਲੱਗਦਾ ਹੈ ਤੇ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਜੀ ਵਾਰਡ ਨੰਬਰ 52 ਦੇ ਰੂਪਨਗਰ ਸੁਸਾਇਟੀ ਦੇ ਲੋਕਾਂ ਦਾ ਦੇਖਿਆ ਜੀ, ਬਹੁਤ ਸਹਿਯੋਗ ਦੇ ਰਹੇ ਨੇ। ਜਿਸ ਘਰ ਆਪਾਂ ਜਾਂਦੇ ਹਾਂ, ਉਹ ਸਾਨੂੰ ਸਾਰੇ ਹੀ ਭਰਵਾਂ ਹੁੰਗਾਰਾ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਹੈਗੇ ਹਾਂ। ਅਤੇ ਮੈਨੂੰ ਉਮੀਦ ਹੈਗੀ ਹੈ ਕਿ ਇਸ ਏਰੀਏ ਵਿੱਚੋਂ ਸਾਨੂੰ ਬਹੁਤ ਸਾਰੀਆਂ ਵੋਟਾਂ ਮਿਲਣਗੀਆਂ।
ਕਿਉਂਕਿ ਬਹੁਤ ਦੇਰ ਬਾਅਦ ਕੋਈ ਇਹੋ ਜਿਹਾ ਸਾਨੂੰ ਇੱਕ ਅਕਾਲੀ ਲੀਡਰ ਮਿਲ ਰਿਹਾ ਹੈਗਾ ਜਿਹੜਾ ਡੋਰ ਟੂ ਡੋਰ ਜਾ ਕੇ ਲੋਕਾਂ ਦੇ ਨਾਲ ਵਿਚਰ ਰਿਹਾ। ਮੈਨੂੰ ਯਕੀਨ ਹੈ ਬਲਦੇਵ ਸਿੰਘ ਧੁੰਨ 'ਤੇ ਇਹਨਾਂ ਦੇ ਕਿ ਇਹ ਆਉਣ ਵਾਲੇ ਸਮੇਂ 'ਚ ਸਾਰਿਆਂ ਨੂੰ ਸਾਨੂੰ ਇਕੱਠੇ ਨਾਲ ਲੈ ਕੇ ਅੱਗੇ ਆਉਣ ਵਾਲੇ ਸਮੇਂ 'ਚ ਨਾਲ ਲੈ ਕੇ ਤੋਰਨਗੇ।
ਬਿਲਕੁਲ ਜੀ। ਸੋ ਇਹ ਸਨ ਵਾਰਡ ਨੰਬਰ 52 ਦੇ ਵਿੱਚ ਡੋਰ ਡੋਰ ਪ੍ਰਚਾਰ ਕਰਨ ਵਾਲੇ ਬਲਦੇਵ ਸਿੰਘ ਧੁੰਨ ਦੇ ਸਾਥੀ, ਜਿਨ੍ਹਾਂ ਦੇ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ। ਜੇ ਦੇਖਿਆ ਜਾਵੇ ਤਾਂ ਯੂਥ ਜਿਹੜਾ ਕਿ ਜ਼ਿਆਦਾ ਨਾਲ ਜੁੜਿਆ ਹੋਇਆ ਔਰ ਯੂਥ ਵੱਲੋਂ ਹਰ ਘਰ ਦੇ ਵਿੱਚ ਡੋਰ ਟੂ ਡੋਰ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਔਰ ਜਿਵੇਂ ਕਿ ਦੁਬਾਰਾ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਨੇ। ਵਾਰਡ 52 ਦੇ ਵਿੱਚ ਬਲਦੇਵ ਸਿੰਘ ਧੁੰਨ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਿਨ੍ਹਾਂ ਚੋਣ ਨਿਸ਼ਾਨ ਤੱਕੜੀ ਹੈ। ਸੋ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਹੱਕਾਂ ਦੀ, ਤਾਂ ਪੰਜਾਬ ਦੇ ਹੱਕਾਂ ਦੀ ਗੱਲ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਹੈ। ਸੋ ਦੁਬਾਰਾ ਉਹਨਾਂ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਆਪਣੇ ਉਮੀਦਵਾਰ ਉਤਾਰੇ ਨੇ। ਸੋ ਬਲਦੇਵ ਸਿੰਘ ਧੁੰਨ ਜੋ ਕਿ ਵਾਰਡ 52 ਦੇ ਵਿੱਚ ਚੋਣ ਮੈਦਾਨ ਵਿੱਚ ਉਤਰੇ ਨੇ ਤੇ ਉਹਨਾਂ ਦਾ ਚੋਣ ਨਿਸ਼ਾਨ ਤੱਕੜੀ ਹੈ। ਸੋ 21 ਤਰੀਕ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਆਪਣੇ ਇਲਾਕਾ ਨਿਵਾਸੀਆਂ ਨੂੰ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਮੁੜ ਸੁਰਜੀਤ ਹੋ ਸਕੇ। BAAZ LIVE ਤੋਂ ਕੈਮਰਾਮੈਨ ਹਰਮਨ ਦੇ ਨਾਲ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ।